Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਵੀ ਕਹਿੰਦੇ ਇਨਫੋਰਮੇਸ਼ਨ ਸਾਨੂੰ ਦੇਣੀ ਸੀ। ਭਾਈ, ਤੁਹਾਨੂੰ ਕੀ ਦੇਣੀ ਸੀ? ਤੁਸੀਂ ਤਾਂ ਐ ਗੱਲ ਕਹਿ ਰਹੇ ਹੋ ਵੀ ਜਿਵੇਂ ਤੁਸੀਂ Partap Singh Bajwa ਨੂੰ ਫੋਨ ਕਰਕੇ ਸਲਾਹ ਮੰਗਦੇ ਹੋ ਜਾਂ ਕਿਸੇ ਵਿਰੋਧੀ ਦੇ ਲੀਡਰ ਨੂੰ ਬੋਲਣ ਦਿੰਦੇ ਹੋ। ਤੁਸੀਂ ਤਾਂ ਬੋਲਣ ਨਹੀਂ ਦਿੰਦੇ। ਵਿਧਾਨ ਸਭਾ 'ਚ ਵੀ ਜਿਸ ਪ੍ਰਕਾਰ ਦਾ ਰਵੱਈਆ ਹੈ, ਉਹ ਸਾਰੀ ਦੁਨੀਆ ਜਾਣਦੀ ਹੈ ਸਾਹਿਬ ਜੀ। ਤੇ ਹੁਣ ਅਖਬਾਰ 'ਚ ਇਹ ਗੱਲ ਲੱਗੀ ਹੈ, ਮੈਂ ਉਹਦਾ ਟਵੀਟ ਵੀ ਕੀਤਾ ਬਾਜਵਾ ਸਾਹਿਬ ਨੇ, ਔਰ ਮੈਂ ਉਹਨੂੰ ਰੀਟਵੀਟ ਕਰਕੇ ਉਹਦੀ ਪੁਸ਼ਟੀ ਵੀ ਪ੍ਰੈਸ ਕਾਨਫਰੰਸ ਦੇ ਰਾਹੀਂ ਕੀਤੀ ਹੈ। ਹਿੰਦੀ ਅਖਬਾਰ ਨੇ ਲਿਖਿਆ ਕਿ 55 ਹੈਂਡ ਗ੍ਰਨੇਡ ਆਏ ਵੇ ਹੈ, ਜਿਹਦੇ ਵਿੱਚੋਂ ਪੁਲਿਸ ਕਹਿ ਰਹੀ ਹੈ ਅਜੇ 9 ਲਾਪਤਾ ਹੈ, ਲੱਭਣੇ ਬਾਕੀ ਹੈ, ਪੁਲਿਸ ਕਹਿ ਰਹੀ ਹੈ। ਇਹਦਾ ਮਤਲਬ ਉਹ ਅਖਬਾਰ ਤੇ ਵੀ ਪਰਚਾ ਦੇ ਦਿਓ। ਤੇ ਜੇ ਬਾਜਵਾ ਸਾਹਿਬ ਨੇ ਕਹਿਤਾ, ਕਿਉਂਕਿ ਜਿਸ ਪ੍ਰਕਾਰ ਦੇ ਹਾਲਾਤ ਹੈ, ਹਰ ਵਿਅਕਤੀ ਨੂੰ ਲੱਗਦਾ ਹੈ ਵੀ ਤੜਕੇ ਸੁਨੇਹਾ ਆਇਆ ਹੈਂਡ ਗ੍ਰਨੇਡ ਡਿੱਗਣ ਦਾ। ਤੁਹਾਡੀ ਤਾਂ ਇੰਟੈਲੀਜੈਂਸੀ ਫੇਲ ਹੈ ਹੀ ਹੈ। ਦਿੱਲੀ ਵਾਲੇ ਨੇ ਤੁਹਾਨੂੰ ਕਿਹਾ ਸੀ 48 ਦਿਨ, ਬਾਜਵਾ ਸਾਹਿਬ ਦੱਸੋ ਕਿਤੇ ਹੋਰ ਘਟਨਾ ਨਾ ਹੋ ਜੇ, ਲੇਕਿਨ ਤੁਸੀਂ ਡਰਾਉਣ ਦਾ ਕੰਮ ਕੀਤਾ ਬਾਜਵਾ ਸਾਹਿਬ ਨੂੰ ਵੀ ਪਰਚਾ ਦੇ ਦਿਓ, ਆਵਾਜ਼ ਬੰਦ ਕਰ ਦਿਓ ਇਹਨਾਂ ਦੀ ਤੇ ਅੰਦਰ ਡੱਕ ਲਓ, ਕਿਉਂਕਿ ਕਈ ਚਿਰ ਤੋਂ ਤੁਹਾਡੀ ਤਮੰਨਾ ਸੀ ਇਸ ਗੱਲ ਦੀ ਕਿ ਇਹਨਾਂ ਨੂੰ ਅੰਦਰ ਦੇਈਏ, ਤੇ ਉਹ ਤਮੰਨਾ ਤੁਸੀਂ ਪੂਰੀ ਕਰਨ ਵਾਸਤੇ ਪਰਚਾ ਦਿੱਤਾ। ਇਹ ਗੱਲ ਬਾਜਵਾ ਸਾਹਿਬ ਨਹੀਂ ਕਹਿੰਦੇ, ਇਹ ਗੱਲ ਅਸੀਂ ਵੀ ਕਹਿੰਦੇ ਆ ਜੋ ਉਹਨਾਂ ਨੇ ਕਿਹਾ ਹੈ ਕਿ ਭਾਈ ਇਸ ਤਰ੍ਹਾਂ ਦੇ ਹਾਲਾਤ ਪੰਜਾਬ 'ਚ ਹੈਗੇ ਆ, ਫਿਰ ਕੱਲ ਨੂੰ ਸਾਡੇ ਤੇ ਵੀ ਪਰਚਾ ਦੇ ਦਿਓਗੇ। ਔਰ ਇਹ ਗੱਲ ਅੱਜ ਮੈਨੂੰ ਮੇਰੇ ਸਾਥੀਆਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ Raja Warring. ਸੋ ਹਜੇ ਕੁਝ ਸਾਥੀ ਜੁੜ ਰਹੇ ਆਪਣੇ ਨਾਲ। ਸੋ ਹੋਰ ਕੀ ਹਾਲ ਹੈ? ਸਭ ਠੀਕ ਠਾਕ ਹੋ? ਅੱਛਾ, ਮੈਂ ਪਹਿਲਾਂ ਤਾਂ ਵਧਾਈ ਦੇਣਾ ਚਾਹੁੰਦਾ ਹਾਂ ਕਿ ਅੱਜ ਸੰਵਿਧਾਨ ਦੇ ਨਿਰਮਾਤਾ ਦਾ, ਯਾਨੀ ਕਿ ਬਾਬਾ ਸਾਹਿਬ ਅੰਬੇਦਕਰ ਦਾ ਜਨਮ ਦਿਨ ਹੈ, ਤੇ ਮੈਂ ਅੱਜ ਬਾਬਾ ਸਾਹਿਬ ਅੰਬੇਦਕਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਉਹਨਾਂ ਦੀ ਯਾਦ ਦੇ ਵਿੱਚ ਮੈਂ ਅੰਮ੍ਰਿਤਸਰ ਸਾਹਿਬ ਵਿਖੇ ਸਮਾਗਮ ਤੇ ਬਾਬਾ ਸਾਹਿਬ ਅੰਬੇਦਕਰ ਦੇ ਪਹੁੰਚ ਰਿਹਾ, ਜਾ ਰਿਹਾ। ਸੋ ਦੋਸਤੋ, ਉੱਥੇ ਬਾਬਾ ਸਾਹਿਬ ਦੇ ਬਾਰੇ ਉਹਨਾਂ ਨੇ ਕੀ ਕੀਤਾ ਇਸ ਦੇਸ਼ ਦੇ ਲੋਕਾਂ ਦੇ ਲਈ, ਉੱਥੇ ਚਰਚਾ ਕਰਾਂਗੇ। ਨਾਲ ਹੀ ਨਾਲ ਮੈਂ ਅੱਜ ਦਾ ਜਿਹੜਾ ਇਹ ਲਾਈਵ ਹੋ ਰਿਹਾ ਹੈ, ਇਹਦੇ ਤੇ ਜਿਸ ਪ੍ਰਕਾਰ ਕੱਲ Partap Singh Bajwa ਜੀ, ਸਾਡੇ ਦੇ ਲੀਡਰ, ਉਹਨਾਂ ਤੇ ਸਰਕਾਰ ਨੇ, ਜਾਣੀ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਮੁਕੱਦਮਾ ਦਰਜ ਕਰ ਦਿੱਤੇ ਗਏ ਹਨ ਔਰ ਨਾਨ ਬੇਲੇਬਲ ਉਹ ਮੁਕੱਦਮੇ ਨੇ ਔਰ ਉਹਨਾਂ ਦੇ ਘਰ ਦੇ ਬਾਹਰ ਨੋਟਿਸ ਲਾ ਦਿੱਤਾ ਗਿਆ ਕਿ ਕੱਲ ਨੂੰ ਤੁਸੀਂ ਪੇਸ਼ ਹੋਣਾ ਹੈ। ਲੇਕਿਨ ਅੱਜ ਜ਼ਰੂਰੀ ਰੁਝੇਵਿਆਂ ਦੇ ਕਰਕੇ ਮੇਰਾ ਖਿਆਲ ਪੁਲਿਸ ਨੂੰ ਉਹਨਾਂ ਦੇ ਨੋਟਿਸ ਦਾ ਜਵਾਬ ਦਿੱਤਾ ਹੈ ਔਰ ਹੋ ਸਕਦਾ ਹੈ ਇਹਦੇ ਬਾਰੇ ਕੱਲ ਸਮੁੱਚੀ ਕਾਂਗਰਸ ਚਰਚਾ ਕਰਕੇ ਅਗਲਾ ਫੈਸਲਾ ਤੁਹਾਨੂੰ ਦੱਸੇਗੀ। ਨਾਲ ਹੀ ਨਾਲ ਪਰਚਾ ਕਿਉਂ ਦਰਜ ਕੀਤਾ ਗਿਆ ਜਨਾਬ? ਜਨਾਬੇ ਆਲੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਰਾਂ ਨੇ ਕਿਉਂ ਕੀਤਾ ਮੁਕੱਦਮਾ ਦਰਜ? ਉਹ ਕਹਿਣ ਲੱਗੇ ਕਿ Partap Singh Bajwa ਨੇ ਅਗਲੇ 32 ਹੈਂਡ ਗ੍ਰਨੇਡ ਦੀ ਜਾਣਕਾਰੀ ਦੇਣ, ਉਹ ਜਿਹੜੀ ਉਹਨਾਂ ਨੇ ਟੈਲੀਵਿਜ਼ਨ ਤੇ ਕਹੀ ਕਿ ਮੇਰੇ ਕੋਲੇ ਇਨਫੋਰਮੇਸ਼ਨ ਹੈ ਕਿ 18 ਜਿਹੜੇ ਚੱਲ ਚੁੱਕੇ ਹੈ ਤੇ 32 ਹੋਰ ਬਕਾਇਆ ਬਾਕੀ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਇਨਫੋਰਮੇਸ਼ਨ ਸਾਨੂੰ ਦੇਣੀ ਸੀ। ਭਾਈ, ਤੁਹਾਨੂੰ ਕੀ ਦੇਣੀ ਸੀ? ਤੁਸੀਂ ਤਾਂ ਐ ਗੱਲ ਕਹਿ ਰਹੇ ਹੋ ਵੀ ਜਿਵੇਂ ਤੁਸੀਂ Partap Singh Bajwa ਨੂੰ ਫੋਨ ਕਰਕੇ ਸਲਾਹ ਮੰਗਦੇ ਹੋ ਜਾਂ ਕਿਸੇ ਵਿਰੋਧੀ ਦੇ ਲੀਡਰ ਨੂੰ ਬੋਲਣ ਦਿੰਦੇ ਹੋ। ਤੁਸੀਂ ਤਾਂ ਬੋਲਣ ਨਹੀਂ ਦਿੰਦੇ। ਵਿਧਾਨ ਸਭਾ 'ਚ ਵੀ ਜਿਸ ਪ੍ਰਕਾਰ ਦਾ ਰਵੱਈਆ ਹੈ, ਉਹ ਸਾਰੀ ਦੁਨੀਆ ਜਾਣਦੀ ਹੈ ਸਾਹਿਬ ਜੀ। ਤੇ ਹੁਣ ਨਾ ਹੀ ਤੁਹਾਡੀ ਪੰਜਾਬ ਦੀ ਪੁਲਿਸ ਹੈ ਜਿਹੜੀ ਪੁੱਛਣ ਵਾਲੀ ਹੋਵੇ, ਵੀ ਪੁੱਛਦੀ ਹੋਵੇ ਵੀ ਦੱਸੋ ਸਰ, ਤੁਹਾਡਾ ਕੀ ਟਿੱਪਾ ਟਿੱਪਣੀ ਹੈ ਇਹਦੇ ਤੇ। ਇਸ ਤਰ੍ਹਾਂ ਦਾ ਸੁਖਾਵਾਂ ਮਾਹੌਲ ਤੁਸੀਂ ਬਣਨ ਹੀ ਨਹੀਂ ਦਿੱਤਾ ਪੰਜਾਬ 'ਚ। ਪਹਿਲਾਂ ਹੁੰਦਾ ਸੀ ਕਿਸੇ ਸਮੇਂ ਦੇ ਵਿੱਚ। ਮੈਂ ਯਾਦ ਕਰਾਂ, ਸੰਵਿਧਾਨ ਦੇ ਨਿਰਮਾਤਾ ਦੀ ਗੱਲ ਕਰਾਂ ਅੱਜ ਬਾਬਾ ਸਾਹਿਬ ਅੰਬੇਦਕਰ ਦੀ, ਇਹ ਆਪਣੀ ਪਾਰਟੀ ਚੋਂ ਜਿੱਤੇ ਸਨ, ਕੇਵਲ ਇੱਕ ਦੋ ਮੈਂਬਰ ਸਨ। ਤੇ ਜਦੋਂ ਕਨਸਟੀਟਿਊਟ ਅਸੈਂਬਲੀ ਦਾ ਨਿਰਮਾਣ ਹੋਇਆ ਉਦੋਂ ਸਰਕਾਰ ਕੋਲੇ ਬਹੁਮਤ ਸੀ, ਕਾਂਗਰਸ ਪਾਰਟੀ ਦੀ ਕੋਲੇ 200 ਤੋਂ ਵੱਧ ਲੋਕ ਜਿੱਤੇ ਸਨ, ਲੇਕਿਨ ਇਸ ਦੇ ਬਾਵਜੂਦ ਵੀ ਬਾਬਾ ਸਾਹਿਬ ਅੰਬੇਦਕਰ ਨੂੰ ਲਾਅ ਮਿਨਿਸਟਰ ਬਣਾਇਆ ਗਿਆ। ਉਹ ਕਾਂਗਰਸ ਪਾਰਟੀ ਦੇ ਮੈਂਬਰ ਨਹੀਂ ਸੀ। ਇਸ ਤਰ੍ਹਾਂ ਆਪੋਜੀਸ਼ਨ ਦੀ ਔਰ ਵਿਰੋਧੀਆਂ ਦੀ ਆਵਾਜ਼ ਸੁਣੀ ਜਾਂਦੀ ਹੈ, ਪਰ ਤੁਹਾਨੂੰ ਇਸ ਬਾਰੇ ਕੀ ਪਤਾ? ਹੁਣ ਮੈਂ ਜਿਹੜੀ ਗੱਲ ਕਹਿਣੀ ਚਾਹਣਾ, ਅਖਬਾਰ 'ਚ ਇਹ ਗੱਲ ਲੱਗੀ ਹੈ, ਮੈਂ ਉਹਦਾ ਟਵੀਟ ਵੀ ਕੀਤਾ ਬਾਜਵਾ ਸਾਹਿਬ ਨੇ, ਔਰ ਮੈਂ ਉਹਨੂੰ ਰੀਟਵੀਟ ਕਰਕੇ ਉਹਦੀ ਪੁਸ਼ਟੀ ਵੀ ਪ੍ਰੈਸ ਕਾਨਫਰੰਸ ਦੇ ਰਾਹੀਂ ਕੀਤੀ ਹੈ। ਹਿੰਦੀ ਅਖਬਾਰ ਨੇ ਲਿਖਿਆ ਕਿ 55 ਹੈਂਡ ਗ੍ਰਨੇਡ ਆਏ ਵੇ ਹੈ, ਜਿਹਦੇ ਵਿੱਚੋਂ ਪੁਲਿਸ ਕਹਿ ਰਹੀ ਹੈ ਅਜੇ 9 ਲਾਪਤਾ ਹੈ, ਲੱਭਣੇ ਬਾਕੀ ਹੈ, ਪੁਲਿਸ ਕਹਿ ਰਹੀ ਹੈ। ਇਹਦਾ ਮਤਲਬ ਉਹ ਅਖਬਾਰ ਤੇ ਵੀ ਪਰਚਾ ਦੇ ਦਿਓ। ਤੇ ਜੇ ਬਾਜਵਾ ਸਾਹਿਬ ਨੇ ਕਹਿਤਾ, ਕਿਉਂਕਿ ਜਿਸ ਪ੍ਰਕਾਰ ਦੇ ਹਾਲਾਤ ਹੈ, ਹਰ ਵਿਅਕਤੀ ਨੂੰ ਲੱਗਦਾ ਵੀ ਤੜਕੇ ਸੁਨੇਹਾ ਆਇਆ ਹੈਂਡ ਗ੍ਰਨੇਡ ਡਿੱਗਣ ਦਾ। ਤੁਹਾਡੀ ਤਾਂ ਇੰਟੈਲੀਜੈਂਸੀ ਫੇਲ ਹੈ ਹੀ ਹੈ। ਦਿੱਲੀ ਵਾਲਿਆਂ ਨੇ ਤੁਹਾਨੂੰ ਕਿਹਾ ਸੀ 48 ਦਿਨ ਪਹਿਲਾਂ ਕਿਸੇ ਹਿੰਦੂ ਵਿਅਕਤੀ ਤੇ ਹਮਲਾ ਹੋ ਸਕਦਾ ਹੈ, ਲੀਡਰ ਤੇ, ਤੇ ਹੋਇਆ ਕਾਲੀਆ ਸਾਹਿਬ ਤੇ। ਸੋ ਬਾਜਵਾ ਸਾਹਿਬ ਨੇ ਕਿਹਾ ਮੇਰੇ ਮੁਤਾਬਕ ਹਜੇ ਹੋਰ ਹਮਲੇ ਵੀ ਹੋਣੇ ਬਾਕੀ ਹੈ, ਇਹਨਾਂ ਤੇ ਗੌਰ ਫਰਮਾਏ। ਔਰ ਇੱਕ ਮੀਡੀਅਮ ਮਾਧਿਅਮ ਜਿਹੜਾ ਚੈਨਲ ਦਾ ਚੁਣਿਆ ਗਿਆ, ਉਹਦੇ ਰਾਹੀਂ ਤੁਹਾਨੂੰ ਇਤਲਾਹ ਦੇਣ ਦੀ ਕੋਸ਼ਿਸ਼ ਕੀਤੀ। ਚਾਹੀਦਾ ਤਾਂ ਇਹ ਸੀ ਟੈਲੀਫੋਨ ਕਰਕੇ ਪੁੱਛਦੇ ਕਿ ਬਾਜਵਾ ਸਾਹਿਬ ਦੱਸੋ ਕਿਤੇ ਹੋਰ ਘਟਨਾ ਨਾ ਹੋ ਜੇ, ਲੇਕਿਨ ਤੁਸੀਂ ਡਰਾਉਣ ਦਾ ਕੰਮ ਕੀਤਾ ਬਾਜਵਾ ਸਾਹਿਬ ਨੂੰ ਵੀ ਪਰਚਾ ਦੇ ਦਿਓ, ਆਵਾਜ਼ ਬੰਦ ਕਰ ਦਿਓ ਇਹਨਾਂ ਦੀ ਤੇ ਅੰਦਰ ਡੱਕ ਲਓ, ਕਿਉਂਕਿ ਕਈ ਚਿਰ ਤੋਂ ਤੁਹਾਡੀ ਤਮੰਨਾ ਸੀ ਇਸ ਗੱਲ ਦੀ ਕਿ ਇਹਨਾਂ ਨੂੰ ਅੰਦਰ ਦੇਈਏ, ਤੇ ਉਹ ਤਮੰਨਾ ਤੁਸੀਂ ਪੂਰੀ ਕਰਨ ਵਾਸਤੇ ਪਰਚਾ ਦਿੱਤਾ। ਇਹ ਗੱਲ ਬਾਜਵਾ ਸਾਹਿਬ ਨਹੀਂ ਕਹਿੰਦੇ, ਇਹ ਗੱਲ ਅਸੀਂ ਵੀ ਕਹਿੰਦੇ ਆ ਜੋ ਉਹਨਾਂ ਨੇ ਕਿਹਾ ਹੈ ਕਿ ਭਾਈ ਇਸ ਤਰ੍ਹਾਂ ਦੇ ਹਾਲਾਤ ਪੰਜਾਬ 'ਚ ਹੈਗੇ ਆ, ਫਿਰ ਕੱਲ ਨੂੰ ਸਾਡੇ ਤੇ ਵੀ ਪਰਚਾ ਦੇ ਦਿਓਗੇ। ਔਰ ਇਹ ਗੱਲ ਅੱਜ ਮੈਨੂੰ ਮੇਰੇ ਸਾਥੀਆਂ ਨੇ ਟੈਲੀਫੋਨ ਕੀਤਾ, ਬਹੁਤ ਸਾਰਿਆਂ ਨੇ, ਜਿਹੜੇ ਪ੍ਰਧਾਨਾਂ ਨੇ, ਐਮਐਲਏ ਸਾਥੀਆਂ ਨੇ, ਗੁਰਕੀਰਤ ਜੀ ਦਾ ਆਇਆ, ਨਾਗਰਾ ਜੀ ਦਾ ਆਇਆ, ਜੀਰਾ ਜੀ ਦਾ ਆਇਆ, ਹੋਰ ਕਈ ਸਾਥੀਆਂ ਨੇ ਮੈਨੂੰ ਟੈਲੀਫੋਨ ਕੀਤੇ, ਨੌਜਵਾਨ ਸਾਥੀ ਸਾਰੇ ਯੰਗ ਐਮਐਲਏ ਨੇ, ਕਿ ਯਾਰ ਇਹ ਤਾਂ ਬੜੀ ਗਲਤ ਗੱਲ ਹੈ, ਇਹ ਤਾਂ ਆਪਾਂ ਸਾਰੇ ਕਹਿੰਦੇ ਆ, ਫਿਰ ਸਾਰਿਆਂ ਤੇ ਪਰਚਾ ਦੇ ਦਿਓ, ਅਖਬਾਰ ਤੇ ਵੀ ਦੇ ਦਿਓ।
ਸੋ ਇਹ ਗੱਲ ਚੰਗੀ ਨਹੀਂ। ਤੁਸੀਂ ਕਿਹਾ ਸੀ ਗੋਲਡੀ ਫੜ ਕੇ ਲਿਆਂਦਾ ਉੱਥੋਂ ਬਾਹਰੋਂ, ਇਹ ਵੀ ਤਾਂ ਮਿਸ ਇਨਫੋਰਮੇਸ਼ਨ ਸੀਗੀ। ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਅਸੀਂ ਸਾਰੇ ਸਾਡੇ ਸੀਐਲਪੀ ਲੀਡਰ ਦੇ ਨਾਲ ਆ ਔਰ ਮੈਂ ਕੱਲ ਵੀ ਕਿਹਾ ਸੀ, ਅੱਜ ਵੀ ਕਹਿ ਰਿਹਾ, ਕਿਸੇ ਪਰਿਵਾਰ ਦੀ ਕਿਸੇ ਗੱਲ ਦੀ ਪਰਵਾਹ ਨਹੀਂ ਕਰਦੇ। ਔਰ ਮੈਨੂੰ ਲੱਗਦਾ ਹੈ ਕਿ ਪਰਮਾਤਮਾ ਚੜ੍ਹਦੀ ਕਲਾ ਰੱਖੇਗਾ ਕਾਂਗਰਸ ਪਾਰਟੀ ਨੂੰ ਔਰ ਤੁਹਾਡੀਆਂ ਇਹ ਹਰਕਤਾਂ ਵੇਖ ਕੇ ਤੁਹਾਨੂੰ ਲੋਕਾਂ ਨੇ ਮਾਫ ਨਹੀਂ ਕਰਨਾ, ਇਹ ਗੱਲ ਯਾਦ ਰੱਖਿਓ ਮਾਨ ਸਾਹਿਬ। ਇਹ ਮਤ ਸਮਝਿਓ, ਦਿਨ ਤਾਂ ਬਦਲਦੇ ਰਹਿੰਦੇ। ਸੋ ਮੇਰੀ ਗੁਜ਼ਾਰਿਸ਼ ਹੈ, ਸਾਰੇ ਮੁਲਕ ਦੇ ਸਾਰੇ ਪੰਜਾਬ ਵਾਲੇ ਇਹ ਗੱਲ ਕਹਿੰਦੇ ਐ, ਕੋਈ ਟੀਵੀ ਤੇ ਨਹੀਂ ਕਹਿੰਦਾ, ਕੋਈ ਖੁੰਡਾਂ ਤੇ ਕਹਿ ਰਿਹਾ, ਕੋਈ ਸੱਥਾਂ 'ਚ ਕਹਿ ਰਿਹਾ, ਕੋਈ ਵਿਹੜਿਆਂ 'ਚ ਕਹਿ ਰਿਹਾ ਕਿ ਬੰਬ ਧਮਾਕੇ ਹੋ ਰਹੇ ਐ। ਕਰੋ ਨਾ ਕੁਝ ਕਰਦੇ ਹੋਏ ਤਾਂ ਸਾਡੇ ਲੀਡਰ ਤੇ ਤੁਸੀਂ ਸੀਐਲਪੀ ਲੀਡਰ ਤੇ ਪਰਚਾ ਦੇਤਾ। ਕੋਈ ਗੱਲ ਨਹੀਂ, ਕੱਲ ਨੂੰ ਆਵਾਂਗੇ ਔਰ ਦੇਖਾਂਗੇ ਕਿਸਮੇਂ ਹੈ ਕਿਤਨਾ ਹੈ ਦਮ। ਕੱਲ ਨੂੰ ਆਵਾਂਗੇ ਜਨਾਬ। ਔਰ ਸਾਰੇ ਪੰਜਾਬ ਵਾਲਿਆਂ ਨੂੰ ਮੈਂ ਬੇਨਤੀ ਕਰਨਾ ਚਾਹਣਾ, ਕੱਲ ਨੂੰ ਆਪਾਂ ਚਰਚਾ ਕਰਾਂਗੇ ਔਰ ਠੀਕ 10:30 ਵਜੇ ਕਾਂਗਰਸ ਕਮੇਟੀ ਦੇ ਦਫ਼ਤਰ ਆਪਾਂ ਇਕੱਠੇ ਹੋ ਕੇ ਅੱਗੇ ਵਾਲੀ ਜਿਹੜੀ ਰਣਨੀਤੀ ਹੈ ਉਹ ਬਣਾਵਾਂਗੇ ਕਿ ਆਪਣੀ ਅਗਲੀ ਰਣਨੀਤੀ ਕੀ ਹੈ। ਸੋ ਮੇਰੀ ਬੇਨਤੀ ਹੈ ਸਾਰੇ ਲੀਡਰ ਸਾਹਿਬਾਨਾਂ ਨੂੰ, ਜਿਹੜੇ ਵੀ ਕਾਂਗਰਸ ਪਾਰਟੀ ਦੇ ਸਿਪਾਹ ਸਲਾਰ ਤੇ ਪਿਆਰ ਕਰਨ ਵਾਲੇ ਹੈ, ਕਿ ਸਾਰੇ ਜਾਣੇ ਠੀਕ 10:30 ਵਜੇ ਕਾਂਗਰਸ ਕਮੇਟੀ ਦੇ ਦਫ਼ਤਰ ਤੁਸੀਂ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਤਗੜੇ ਹੋ ਕੇ ਅੱਜ ਤੁਸੀਂ ਸੰਵਿਧਾਨ ਵਾਲੇ ਦਿਨ ਲੜਾਈ ਲੜਨੀ ਹੈ ਔਰ ਇਸ ਗੁੰਗੀ ਬਹਿਰੀ ਸਰਕਾਰ ਦਾ ਔਰ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਦਾ ਅੱਜ ਮੂੰਹ ਤੋੜਵਾਂ ਜਵਾਬ ਵੀ ਤੁਸੀਂ ਲੋਕਾਂ ਨੇ ਦੇਣਾ। ਧੰਨਵਾਦ, ਮਿਲਦੇ ਹਾਂ ਫਿਰ।